ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਸੱਤ ਸਤੰਬਰ ਨੂੰ ਹੋਣ ਵਾਲੀਆਂ ਵਿਦਿਆਰਥੀ ਚੋਣਾਂ ਦੇ ਲਈ ਮੈਦਾਨ ਪੱਕ ਚੁੱਕਾ ਹੈ। ਅੱਜ ਨਾਮਜ਼ਦਗੀ ਅ, ਦਾਖਲ ਕਰਨ ਦਾ ਅ, ਜੋ ਹੈ ਦਿਨ ਹੈ ਔਰ ਵੱਖ-ਵੱਖ ਜੋ ਵਿਦਿਆਰਥੀ ਜਥੇਬੰਦੀਆਂ ਇਸ ਵਾਰੀ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਵੱਲੋਂ ਅਲੱਗ-ਅਲੱਗ ਡਿਪਾਰਟਮੈਂਟਸ ਦੇ ਵਿੱਚ ਇਹ ਨਾਮਜ਼ਦਗੀਆਂ ਪੱਤਰ ਅ, ਦਾਖਲ ਕੀਤੇ ਜਾ ਰਹੇ ਨੇ ਔਰ ਅੱਜ ਹੀ ਨਾਮਜ਼ਦਗੀ ਵਾਪਸ ਲੈਣ ਦਾ ਦਿਨ ਹੈ। ਤਿੰਨ ਸਤੰਬਰ ਨੂੰ ਯਾਨੀ ਕਿ ਖੁੱਲ੍ਹ ਕੇ ਤਸਵੀਰ ਸਾਹਮਣੇ ਆ ਜਾਏਗੀ ਕਿਹੜੀ-ਕਿਹੜੀ ਧਿਰ ਜੋ ਹੈ ਉਹ ਅ, ਚੋਣ ਮੈਦਾਨ ਦੇ ਵਿੱਚ ਹੈ। ਅਗਰ ਵਿਦਿਆਰਥੀ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਮੁੱਖ ਤੌਰ ਤੇ ਜੋ ਮੁਕਾਬਲਾ ਹੈ ਉਹ ਅ, ਜੋ ਹੈ A B P, N S U I, ਸੋਈ ਅਤੇ ਇੰਡੀਅਨ ਨੈਸ਼ਨਲ ਸਟੂਡੈਂਟ ਆਰਗੇਨਾਈਜੇਸ਼ਨ ਦੇ ਵਿਚਕਾਰ ਹੈ। ਔਰ ਦੇਖਣਾ ਹੁਣ ਇਹ ਹੋਏਗਾ ਕਿ ਪਿਛਲੇ ਵਾਰ ਦੀ ਜੇਤੂ ਸੋਈ ਨੇ ਜੋ ਰਿਕਾਰਡ ਤੋੜੇ ਸਨ, ਇਸ ਵਾਰ ਉਸ ਦਾ ਸਥਿਤੀ ਕੀ ਰਹਿੰਦੀ ਹੈ। ਔਰ ਦੂਜੀ ਗੱਲ ਅਗਰ ਗੱਲ ਕਰੀਏ ਤਾਂ ਵਿਦਿਆਰਥੀਆਂ ਨੂੰ ਲੈ ਕੇ ਯੂਨੀਵਰਸਿਟੀ ਦੇ ਵਿੱਚ ਜੋ ਆਊਟਸਾਈਡਰ ਵਿਦਿਆਰਥੀ, ਉਹਨਾਂ ਦੇ ਆਉਣ ਦੀ ਬਿਲਕੁਲ ਪਾਬੰਦੀ ਹੈ ਔਰ ਪੁਲਿਸ ਚੱਪੇ ਚੱਪੇ ਤੇ ਤਾਇਨਾਤ ਹੈ। ਕੈਮਰਾਮੈਨ ਗਿਰੀਸ਼ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।